ਸਾਰੇ ਸੇਵਾਦਾਰਾਂ ਨੂੰ ਬੇਨਤੀ ਆ, ਹੁਣ ਸਾਰੇ ਮਹਾਂਪੁਰਸ਼ ਜਿਨ੍ਹਾਂ ਜਿਨ੍ਹਾਂ ਸਰੋਪੇ ਦੇ ਲਏ ਨੇ, ਉਹ ਪਿੱਛੇ ਹੋ ਜਾਣ ਤੇ ਸਾਰੇ ਸੇਵਾਦਾਰ ਡੇਰੇ ਦੇ ਆ ਜਾਣ ਅੱਗੇ। ਸਾਰੇ ਸੇਵਾਦਾਰ ਆ ਜਾਣ, ਮਹਾਂਪੁਰਸ਼ਾਂ ਦੇ ਨਾਲ ਫੋਟੋ ਕਰਾਉਣੀ ਹੈ ਸਾਰਿਆਂ ਨੇ। ਤੇ ਸੰਤ ਮਹਾਂਪੁਰਸ਼ ਜਿਨ੍ਹਾਂ ਨੇ ਸਾਰਿਆਂ ਨੇ ਸਰੋਪੇ ਦੇ ਲਏ ਨੇ, ਉਹ ਪਿੱਛੇ ਹੋ ਜਾਓ ਜਰਾ, ਬੇਨਤੀ ਹੈ। ਤੇ ਸਾਰੇ ਸੇਵਾਦਾਰ ਡੇਰੇ ਦੇ ਆ ਜਾਓ ਭਾਈ, ਮਹਾਂਪੁਰਸ਼ਾਂ ਨੂੰ ਬੇਨਤੀ ਹੈ। ਸਾਰੇ ਸੇਵਾਦਾਰ ਆ ਜਾਓ। ਸੋਨੂ ਭਾਜੀ ਆ ਜਾਓ, ਤੁਸੀਂ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੋਈ ਨਹੀਂ। ਆ ਦਵਿੰਦਰ ਸਿੰਘ ਤਾਬੇ ਆ ਜਾਓ। ਹਾਂਜੀ, ਖੰਨੇ ਮਾਜਰੇ ਤੋਂ ਵੀ ਸੇਵਾਦਾਰ ਆਏ ਨੇ, ਉਹ ਵੀ ਆ ਜਾਓ। ਡੇਰੇ ਦੇ ਸਾਰੇ ਸਾਹਿਬ ਸੇਵਾਦਾਰ ਅੱਗੇ ਆ ਜਾਓ, ਹੋਰ ਮਹਾਂਪੁਰਸ਼ ਸਾਰੇ ਪਿੱਛੇ ਹੋ ਜਾਣ, ਮੈਂ ਬੇਨਤੀ ਕਰਦਾ। ਸੇਵਾਦਾਰ ਡੇਰੇ ਦੇ ਸਾਰੇ। ਚਮਕੌਰ ਸਿੰਘ ਜੀ, ਘੁੰਮਣ ਸਿੰਘ ਜੀ, ਆ ਜਾਓ। ਆ ਜਾਓ ਸੇਵਾਦਾਰ ਸਾਰੇ, ਸਾਰੇ ਮਹਾਂਪੁਰਸ਼ ਸੇਵਾਦਾਰ ਆ ਜਾਓ। ਆ ਜਾਓ।
ਆਜੋ ਬਾਹਰ, ਆ ਜਾਓ ਬਾਹਰ ਨੂੰ। ਬਾਹਰ ਨੂੰ ਆਓ।
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਅਦਬ ਸਤਿਕਾਰ ਰੱਖਦੇ ਹੋਏ ਪੰਡਾਲ ਵਿੱਚ ਬੈਠ ਜਾਓ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ ਰੱਖਦੇ ਹੋਏ ਸਾਰਿਆਂ ਨੂੰ ਬੇਨਤੀ ਹੈ ਕਿ ਦੀਵਾਨ ਵਿੱਚ ਬੈਠੋ। ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਅਰਦਾਸ ਵਿੱਚ ਸ਼ਾਮਲ ਹੋਣਾ ਹੈ। ਜਿੱਥੇ ਜਿੱਥੇ ਵੀ ਖੜੇ ਹੋ, ਉੱਥੇ ਬੈਠ ਜਾਓ, ਬੇਨਤੀ ਹੈ।
ਆਓ ਆਨੰਦ ਸਾਹਿਬ ਜੀ ਦੇ ਪਾਠ ਕਰੀਏ। ਸਾਰੀ ਸੰਗਤ ਬੈਠ ਜਾਓ, ਬੇਨਤੀ ਹੈ, ਆਨੰਦ ਸਾਹਿਬ ਪੜ੍ਹਨਾ ਤੇ ਸਾਰੀ ਸੰਗਤ ਬੈਠ ਜਾਓ ਗੁਰੂ ਚਰਨਾਂ ਵਿੱਚ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ, ਸਦਾ ਸਿਫਤ ਸਾਲਾਹ ਤੇਰੀ। ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।